ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post. ਮੈਂ ਜਗਸੀਰ ਸਿੰਘ ਸੰਧੂ ਹਾਜ਼ਰ ਹਾਂ ਪ੍ਰੋਗਰਾਮ ਨਿਰਪੱਖ ਟਾਕ ਲੈ ਕੇ। ਸੋ ਅੱਜ ਆਪਾਂ ਗੱਲ ਕਰਾਂਗੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਨਵਾਂ ਐਲਾਨ ਕੀਤਾ ਹੈ। ਅੱਜ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਹਰੇਕ ਮੋਟਰ ਦੇ ਉੱਪਰ ਘੱਟੋ ਘੱਟ ਚਾਰ ਦਰਖਤ ਜ਼ਰੂਰ ਲਾਏ ਜਾਣ। ਸੋ ਇਹ ਪੰਜਾਬ ਦੇ ਵਿੱਚ ਜਿਹੜੀ ਜੰਗਲਾਤ ਘਟ ਰਿਹਾ ਹੈਗਾ, ਉਹਨੂੰ ਲੈ ਕੇ ਪੰਜਾਬ ਸਰਕਾਰ ਦਾ ਇਹ ਇੱਕ ਬੜਾ ਵੱਡਾ ਉਪਰਾਲਾ ਮੰਨਿਆ ਜਾ ਰਿਹਾ ਹੈ। ਉਹਨਾਂ ਨੇ ਇਹ ਅਪੀਲ ਆ ਜਿਹੜੀ ਅੱਜ ਕਿਸਾਨਾਂ ਨੂੰ ਕੀਤੀ ਹੈਗੀ। ਹਾਲਾਂਕਿ ਅਪੀਲ ਦੇ ਰੂਪ ਦੇ ਵਿੱਚ ਹੀ ਕਿਹਾ ਹੈਗਾ ਕਿ ਜਿਹੜੇ ਚਾਰ ਚਾਰ ਦਰਖਤ ਆ ਉਹ ਹਰੇਕ ਮੋਟਰ ਤੇ ਲਾਏ ਜਾਣ, ਹਰੇਕ ਖੇਤ ਦੇ ਵਿੱਚ ਭਾਵ ਚਾਰ ਦਰਖਤ, ਨਵੇਂ ਦਰਖਤ ਜਿਹੜੇ ਚਾਰ ਲਾਏ ਜਾਣ। ਤੇ ਇਹਦੇ ਨਾਲ ਨਾਲ ਤਿੰਨ ਕਰੋੜ ਦਰਖਤ ਲਾਉਣ ਦਾ ਜਿਹੜਾ ਟੀਚਾ ਹੈਗਾ ਪੰਜਾਬ ਦੇ ਵਿੱਚ ਰੱਖਿਆ ਗਿਆ ਪੰਜਾਬ ਸਰਕਾਰ ਵੱਲੋਂ। ਤੇ ਇਹਦੇ ਨਾਲ ਨਾਲ ਹੀ ਉਹਨਾਂ ਨੇ ਇਹ ਗੱਲ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੂੰ ਕਿਹਾ ਕਿ ਉਹ ਇਸ ਤਰ੍ਹਾਂ ਜਿਹੜਾ ਇਹ ਦਰਖਤ ਲਾਉਣ ਦੀ ਮੁਹਿੰਮ ਹੈ, ਇਹਦੀ ਨਿਗਰਾਨੀ ਆਪ ਕਰਨ ਤੇ ਆਪ ਇਸ ਗੱਲ ਨੂੰ ਯਕੀਨੀ ਬਣਾਉਣ ਕਿ ਇਹ ਜਿਹੜੇ ਇਸ ਤਰ੍ਹਾਂ ਦਰਖਤ ਆ ਇਹ ਲਾਏ ਜਾਣ। ਸੋ ਵਾਕਈ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹਦੀ ਜ਼ਰੂਰਤ ਹੈ। ਪੰਜਾਬ ਸਰਕਾਰ ਵੱਲੋਂ ਉਸ ਵੱਲ ਚੱਕੇ ਜਾ ਰਹੇ ਕਦਮ ਚੰਗਾ ਉਪਰਾਲਾ ਕਹੇ ਜਾ ਸਕਦੇ ਆ। ਸੋ ਜੋ ਸਰਕਾਰ ਚੰਗਾ ਕਰ ਰਹੀ ਹੈ ਉਹਦੀ ਸ਼ਲਾਘਾ ਕਰਨੀ ਵੀ ਬਣਦੀ ਹੈ। ਮਸਲਨ ਜਿਸ ਤਰ੍ਹਾਂ ਦਾ ਨਹਿਰੀ ਪਾਣੀ ਹੈ ਉਹ ਜਿਸ ਤਰ੍ਹਾਂ ਖੇਤਾਂ ਤੱਕ ਪਹੁੰਚਾਇਆ ਗਿਆ, ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਭਗਵੰਤ ਮਾਨ ਦੀ ਸਰਕਾਰ ਦਾ। ਔਰ ਇਹ ਵੀ ਬਹੁਤ ਵੱਡਾ ਉਪਰਾਲਾ ਮੰਨਿਆ ਜਾਊਗਾ ਕਿ ਉਹਨਾਂ ਨੇ ਜਿਹੜਾ ਇਹ ਦਰਖਤਾਂ ਵਾਲੀ ਗੱਲ ਕੀਤੀ ਹੈ, ਜਿਹੜੀ ਮਾਲਵਾ ਨਹਿਰ ਦੀ ਗੱਲ ਹੋ ਰਹੀ ਹੈ, ਉਹ ਵੀ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਜਿਹੜੀਆਂ ਪੱਕੀਆਂ ਨਹਿਰਾਂ ਦੇ ਨਾਲ ਮੁਕਤਸਰ ਸਾਹਿਬ ਵਾਲੇ ਪਾਸੇ ਜਿਹੜੀ ਉਹ ਨਹਿਰ ਕੱਢਣ ਦਾ ਇੱਕ ਪ੍ਰੋਗਰਾਮ ਚੱਲ ਰਿਹਾ ਹੈਗਾ। ਸੋ ਅੱਜ ਆਪਾਂ ਗੱਲ ਕਰ ਰਹੇ ਹਾਂ ਦਰਖਤਾਂ ਦੀ। ਸੋ ਦਰਖਤ ਕਿਸੇ ਸਮੇਂ ਕਿਸਾਨਾਂ ਦੇ ਜਿਹੜੇ ਖੇਤਾਂ ਦੇ ਨਾਮ ਆ ਉਹ ਦਰਖਤਾਂ ਦੇ ਉੱਪਰ ਹੁੰਦੇ ਸੀ। ਕਿਹਾ ਜਾਂਦਾ ਹੁੰਦਾ ਵੀ ਟਾਹਲੀ ਵਾਲੇ ਖੇਤ, ਜਾਮਣ ਵਾਲੇ ਖੇਤ, ਤੂਤਾਂ ਵਾਲੇ ਖੇਤ। ਸੋ ਇਸ ਤਰ੍ਹਾਂ ਦੇ ਨਾਮ ਆ ਜਿਹੜੇ ਦਰਖਤਾਂ ਦੇ ਨਾਮਾਂ ਦੇ ਉੱਪਰ ਜਿਹੜੇ ਖੇਤਾਂ ਦੇ ਨਾਮ ਆ ਕਿਸਾਨਾਂ ਦੇ ਰੱਖੇ ਹੁੰਦੇ ਸੀਗੇ। ਪਰ ਜਦੋਂ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਆਈ, ਸੋ ਝੋਨੇ ਦੀ ਫਸਲ ਨੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਦਿੱਤਾ ਕਿ ਜਿਹੜਾ ਕੱਦੂ ਕਰਨਾ ਗਾ ਜਾਂ ਉਸ ਤਰ੍ਹਾਂ ਦਾ ਘੇਰਾਬੰਦੀ ਹੈ, ਉਹਦੇ ਵਿੱਚ ਜਿਹੜਾ ਕੋਈ ਦਰਖਤ ਆਉਂਦਾ ਉਹ ਪੱਟ ਦਿੱਤਾ ਗਿਆ। ਸੋ ਪੰਜਾਬ ਦੇ ਵਿੱਚੋਂ ਜਿੱਥੇ ਜਿਹੜੀਆਂ ਨਵੀਆਂ ਹੁਣ ਸੜਕਾਂ ਦੀ ਉਸਾਰੀ ਹੋਈ ਹੈ, ਉਹਨੇ ਆਹ ਰੋਡਾਂ ਦੇ ਉੱਪਰ ਲੱਗੇ ਹੋਏ, ਸੜਕਾਂ ਦੇ ਉੱਪਰ ਲੱਗੇ ਹੋਏ ਦਰਖਤਾਂ ਦੀ ਵੱਡੇ ਪੱਧਰ ਦੇ ਉੱਪਰ ਕਟਾਈ ਕਰਵਾਈ ਗਈ ਆ। ਉਹਦੇ ਕਾਰਨ ਕਿਉਂਕਿ ਸੜਕਾਂ ਚੌੜੀਆਂ ਹੋ ਰਹੀਆਂ ਨੇਗੀਆਂ, ਪੁਰਾਣੇ ਦਰਖਤ ਪੱਟ ਦਿੱਤੇ ਗਏ ਆ, ਉਹਨਾਂ ਦੇ ਅਜੇ ਨਵੇਂ ਦਰਖਤ ਆ ਜਿਹੜੇ ਉਸ ਤਰ੍ਹਾਂ ਦੇ ਨਹੀਂ ਆ। ਜਿਹੜੀਆਂ ਸੜਕਾਂ ਨੇ ਉਹ ਇਸ ਤਰ੍ਹਾਂ ਸੁੰਨ ਮਰੁੰਨ ਦਿਸ ਰਹੀਆਂ ਨੇਗੀਆਂ। ਸੋ ਦੂਸਰੇ ਪਾਸੇ ਮਤਲਬ ਜਿਹੜਾ ਅਸੀਂ ਗੱਲ ਖੇਤਾਂ ਦੀ ਕਰ ਰਹੇ ਹਾਂ ਕਿ ਖੇਤਾਂ ਦੇ ਵਿੱਚੋਂ ਵੀ ਦਰਖਤ ਹੈ ਉਹ ਕਿਸਾਨਾਂ ਨੇ ਵੱਡੀ ਪੱਧਰ ਦੇ ਉੱਪਰ ਪੱਟੇ ਨੇਗੇ। ਸੋ ਇਹ ਕਿਸਾਨਾਂ ਦੀ ਇਹਨੂੰ ਅਸੀਂ ਕਹਿ ਸਕਦੇ ਹਾਂ ਜੀ ਵੀ ਨਾ ਸਮਝੀ ਕਹਿ ਲਈਏ ਜਾਂ ਇੱਕ ਬੇਲੋੜੀ ਹੋੜ ਹੈ ਜਿਹੜੀ ਵੱਜੀ ਹੋਈ ਸੀ ਜਿਹੜਾ ਲੱਗਦਾ ਸੀਗਾ ਕਿ ਇੱਥੋਂ ਦੀ ਮੇਰਾ ਟਰੈਕਟਰ ਨਹੀਂ ਲੰਘਣਾ, ਇੱਥੋਂ ਦੀ ਮੇਰਾ ਸੁਹਾਗਾ ਨਹੀਂ ਲੰਘਣਾ, ਇੱਥੋਂ ਦੀ ਮੇਰਾ ਮਤਲਬ ਕੰਬਾਈਨ ਨਹੀਂ ਲੰਘਣੀ। ਸੋ ਇਸ ਚੱਕਰ ਦੇ ਵਿੱਚ ਹੀ ਦਰਖਤਾਂ ਦੀ ਕਟਾਈ ਆ ਜਿਹੜੀ ਖੇਤਾਂ ਦੇ ਵਿੱਚੋਂ ਹੋਈ ਹੈ। ਸੋ ਇਹ ਬਹੁਤ ਵੱਡਾ ਉਪਰਾਲਾ ਹੈ। ਮੋਟਰਾਂ ਦੇ ਉੱਪਰ ਜੇ ਇਸ ਤਰ੍ਹਾਂ ਦੇ ਦਰਖਤ ਹੈ ਜੇ ਲੱਗਦੇ ਆ, ਘੱਟੋ ਘੱਟ ਮੁੱਖ ਮੰਤਰੀ ਸਾਹਿਬ ਨੇ ਤਾਂ ਚਾਰ ਚਾਰ ਕਹੇ ਆ, ਜੇ ਵੱਧ ਵੀ ਲੱਗ ਜਾਂਦੇ ਆ ਤਾਂ ਮੋਟਰ ਦੇ ਉੱਪਰ ਲੱਗਿਆ ਹੋਇਆ ਦਰਖਤ ਇੱਕ ਤਾਂ ਪਲ ਜਾਂਦਾ, ਕਿਉਂਕਿ ਮੋਟਰ ਦੇ ਉੱਪਰ ਪਾਣੀ ਹੁੰਦਾ ਗਾ। ਮੋਟਰ ਦੇ ਉੱਪਰ ਲੱਗਿਆ ਹੋਇਆ ਕੋਈ ਵੀ ਦਰਖਤ ਕਦੇ ਵੀ ਖੇਤ ਦੇ ਜਿਹੜਾ ਬੋਰ ਦੇ ਨੇੜੇ ਲੱਗਿਆ ਹੋਇਆ ਉਹ ਸੁੱਕਦਾ ਨਹੀਂ ਹੈਗਾ। ਉਹ ਦਰਖਤ ਮਤਲਬ ਪੂਰ ਚੜ੍ਹ ਜਾਂਦਾ ਜਿਵੇਂ ਆਪਾਂ ਕਹਿ ਸਕਦੇ ਹਾਂ, ਤੇ ਉਹ ਜਿਹੜੇ ਨਵੇਂ ਪੌਦੇ ਲਾਏ ਜਾਣਗੇ। ਸੋ ਇਸ ਤਰ੍ਹਾਂ ਦਾ ਉਪਰਾਲਾ ਜਿਹੜਾ ਕੀਤਾ ਗਿਆ ਇਹ ਬਹੁਤ ਸ਼ਲਾਘਾਯੋਗ ਹੈ। ਸੋ ਇਸ ਤਰ੍ਹਾਂ ਇਹਦਾ ਜਿਹੜਾ ਅਸਲ ਦੇ ਵਿੱਚ ਕਿਸਾਨਾਂ ਨੂੰ ਵੀ ਜਿਹੜੀਆਂ ਚੰਗੀਆਂ ਗੱਲਾਂ ਸਰਕਾਰ ਦੀਆਂ ਉਹਦਾ ਸਾਥ ਦੇਣਾ ਬਣਦਾ ਹੈਗਾ। ਸੋ ਅੱਜ ਦੇ ਲਈ ਇੰਨਾ ਹੀ, ਤੁਹਾਡੇ ਨਾਲ ਫੇਰ ਗੱਲਾਂ ਬਾਤਾਂ ਜਿਹੜੀਆਂ ਪੰਜਾਬ ਦੇ ਵਾਤਾਵਰਨ ਬਾਰੇ, ਪੰਜਾਬ ਬਾਰੇ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ Nirpakh Post ਨਾਲ। ਧੰਨਵਾਦ।